ਮੇਰਾ ਨਾਮ ਪੁਨੀਤ ਸ਼ਰਮਾ ਹੈ ਤੇ ਮੈਂ ਨੋਵੈਲਟੀ ਦਾ ਗਰੁੱਪ ਹੈਡ ਹਾਂ ਸਰ।
ਸਰ, ਅੱਜ ਜੋ ਗੱਡੀ ਲਾਂਚ ਕਰ ਰਹੇ ਹਾਂ, ਕੀ ਨਾਮ ਆ ਉਹਦਾ ਤੇ ਕੀ ਕੀ ਫੀਚਰ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਲੁਧਿਆਣੇ ਵਾਸੀਆਂ ਦਾ ਤੇ ਮਹਿੰਦਰਾ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਸਾਨੂੰ ਨੋਵੈਲਟੀ ਮਹਿੰਦਰਾ ਦੇ ਵਿੱਚ ਇਸ ਥਾਰ ਰੌਕਸ ਨੂੰ ਲਾਂਚ ਕਰਨ ਦਾ ਜਿਹੜਾ ਹੈਗਾ ਉਹ ਮੌਕਾ ਦਿੱਤਾ ਗਿਆ, ਠੀਕ ਹੈ। ਸੋ ਸਰ, ਗੱਡੀ ਜਿਹੜੀ ਲਾਂਚ ਹੋਈ ਹੈ, ਇਹ ਥਾਰ ਰੌਕਸ ਲਾਂਚ ਹੋਈ ਹੈ। ਸਰ, ਜਿੱਦਾਂ ਤੁਹਾਨੂੰ ਸਭ ਨੂੰ ਪਤਾ ਕਿ ਆਲਰੇਡੀ ਥਾਰ ਇੱਕ ਸਕਸੈਸਫੁਲ ਸਕਸੈਸ ਸਟੋਰੀ ਲਿਖ ਚੁੱਕੀ ਹੈ, ਇੰਡੀਆ ਦੇ ਵਿੱਚ ਬਹੁਤ ਇਤਿਹਾਸ ਬਣਾ ਚੁੱਕੀ ਹੈ, ਤਾਂ ਉਸੇ ਦੀ ਅੱਗੇ ਲੈਗੇਸੀ ਨੂੰ ਕੰਟੀਨਿਊ ਕਰਦੇ ਹੋਏ ਅੱਜ ਅਸੀਂ ਇਹ ਥਾਰ ਰੌਕਸ ਜੋ ਹੈ ਉਹ ਲਾਂਚ ਕੀਤੀ ਹੈ ਨੋਵੈਲਟੀ ਮਹਿੰਦਰਾ ਲੁਧਿਆਣਾ ਦੇ ਵਿੱਚ, ਢੰਡਾਰੀ ਕਲਾਂ ਦੇ ਵਿੱਚ ਸਰ ਇਸ
ਪਹਿਲੇ ਵੀ ਕਾਰ ਹੈਗੀ ਸੀ, ਇਹ ਕਾਰ 'ਚ ਕੀ ਫਰਕ ਆ?
ਸਰ, ਇਹ ਕਾਰ 'ਚ ਜੋ ਸਭ ਤੋਂ ਵੱਡਾ ਫਰਕ ਆਇਆ, ਉਹ ਆ ਗਿਆ ਕਿ ਇਹ 5 ਡੋਰ ਜਿਹੜੀ ਹੈਗੀ ਉਹ ਗੱਡੀ ਸਾਨੂੰ ਅਵੇਲੇਬਲ ਹੋਣ ਲੱਗ ਗਈ ਹੈ। ਪਹਿਲਾਂ 3 ਡੋਰ ਆਉਂਦੀ ਸੀਗੀ, now it's a 5 door. ਹੁਣ ਇਹ ਗੱਡੀ ਜਿਹੜੀ ਹੈਗੀ ਹੈ, ਇੱਕ next level rugged, tough and luxury, plus ਇੱਕ family car, it's a youngster car, it's a car for every segment. ਸੋ ਇਹ ਕਾਰ ਜਿਹੜੀ ਹੈ ਸਰ, ਹੁਣ ਹਰ ਸੈਗਮੈਂਟ ਵਾਸਤੇ ਤਿਆਰ ਕਰ ਦਿੱਤੀ ਗਈ ਹੈ ਸਰ।
ਤੇ ਕੀ ਕੀ ਫੀਚਰ ਰਹਿਣਗੇ, ਕੀ ਕੀ ਲੋਕਾਂ ਨੂੰ ਬੈਨੀਫਿਟ ਹੋਊਗਾ ਇਹਦੇ ਵਿੱਚ?
ਬੈਨੀਫਿਟ ਸਰ ਦੇਖੋ, ਇਸ ਸਭ ਤੋਂ ਵੱਡੀ ਗੱਲ ਤਾਂ ਕਿ 5 ਸੀਟਰ ਆ ਗਿਆ ਸਰ, ਠੀਕ ਹੈ। ਦੋ ਬੰਦੇ ਅੱਗੇ, ਤਿੰਨ ਬੰਦੇ ਪਿੱਛੇ ਆ। ਬਾਕੀ ਬੂਟ ਸਪੇਸ ਇਹਦਾ ਬਹੁਤ ਵੱਡਾ ਕਰ ਦਿੱਤਾ ਗਿਆ ਹੈ, ਠੀਕ ਹੈ। ਜਿੱਦਾਂ ਮੈਂ ਤੁਹਾਨੂੰ ਦੱਸਿਆ, 5 ਡੋਰ ਆ ਗਈ ਹੈ। ਪਲੱਸ ਇਹਦੇ ਵਿੱਚ ਸਰ ਹੁਣ ਜਿਹੜੇ ਕਿ ਸੇਫਟੀ ਨੂੰ ਰਿਲੇਟਡ ਜਿਹੜੀ ਕਸਟਮਰ ਦੀ ਸਭ ਤੋਂ ਇੰਪੋਰਟੈਂਟ ਚੀਜ਼ ਹੈ, ਜਿਹੜੀ ਕਿ ਮਹਿੰਦਰਾ ਨੂੰ ਵੀ, ਮਹਿੰਦਰਾ ਬਹੁਤ ਧਿਆਨ ਰੱਖਦੀ ਹੈ ਤੇ ਅਸੀਂ ਵੀ ਆਪਣੇ ਨੋਵੈਲਟੀ ਮਹਿੰਦਰਾ 'ਚ ਵੀ ਆਪਣੇ ਸਾਰੇ ਕਸਟਮਰਾਂ ਦਾ ਧਿਆਨ ਰੱਖਦੇ ਆ, ਉਹ ਹੈ ਸੇਫਟੀ। ਇਹਦੇ ਵਿੱਚ ਸਰ ਅਡਾਸ 2.0 ਦਾ ਜਿਹੜਾ ਹੈਗਾ ਉਹ ਕਿਆ ਨਾਮ ਸਿਸਟਮ ਆ ਚੁੱਕਾ ਹੈ, ਜਿਸ ਨਾਲ ਕਿ ਕਸਟਮਰ ਨੂੰ ਡਿਊਰਿੰਗ ਡਰਾਈਵ ਜਿਹੜੀ ਹੈ ਉਹ ਸੇਫਟੀ ਮਿਲਦੀ ਹੈ। 19 ਇੰਚੀ ਦੇ ਇਹਦੇ ਅਲੋਏ ਵੀਲ ਟਾਇਰਸ ਆ ਰਹੇ ਨੇ, ਜੋ ਕਿ ਗ੍ਰਿਪ ਬਣਾ ਕੇ ਅੱਛਾ ਚੱਲਦੇ ਨੇ। ਪਲੱਸ ਇਹਦੇ ਅੰਦਰ ਕੰਫਰਟ ਬਹੁਤ ਆ ਗਿਆ ਹੈ। ਪਲੱਸ ਇਹਦੇ ਅੰਦਰ ਹਰਮਨ ਕਾਰਡਨ ਦਾ ਸਪੀਕਰ ਅਸੀਂ ਜਿਹੜਾ ਹੈਗਾ ਉਹ ਦੇ ਦਿੱਤਾ ਗਿਆ ਹੈ। ਪੁਸ਼ ਬਟਨ ਸਟਾਰਟ ਆ ਚੁੱਕਾ ਹੈ। ਜਿੱਦਾਂ ਤੁਹਾਨੂੰ ਮੈਂ ਦੱਸਿਆ, ਇਹਦਾ ਸਪੇਸ ਜਿਹੜਾ ਹੈਗਾ ਉਹ 644 ਲੀਟਰ ਦਾ ਬੂਟ ਸਪੇਸ ਆ ਚੁੱਕਿਆ ਹੈ। 5 ਡੋਰ ਇਹਦੇ ਅੰਦਰ ਆ ਗਈ ਹੈ। ਤਾਂ ਸਭ ਤੋਂ ਇੰਪੋਰਟੈਂਟ ਹੈ ਸਰ, ਉਹ ਹੈਗਾ ਪੈਨਾਰੋਮਿਕ ਸਨਰੂਫ। ਇਸ ਗੱਡੀ ਦੇ ਅੰਦਰ ਇੱਕ ਪੈਨਾਰੋਮਿਕ ਸਨਰੂਫ ਆ ਗਈ ਹੈ, ਜੋ ਕਿ ਤੁਹਾਨੂੰ ਇੱਕ ਨੈਕਸਟ ਕਲਾਸ ਦਾ ਜਿਹੜਾ ਫੀਲ ਕਰਾਉਂਦੀ ਹੈ, ਪਲੱਸ ਇੱਕ ਨੈਕਸਟ ਲੈਵਲ ਦੀ ਜਿਹੜੀ ਹੈਗੀ ਆ ਉਹ ਫੀਲਿੰਗ ਕਰਾਉਂਦੀ ਹੈ ਸਰ।
ਤੇ ਕਲਰ ਕਿਹੜੇ ਕਿਹੜੇ ਇਹਦੇ ਵਿੱਚ ਆਏ ਆ?
ਕਲਰ ਸਰ ਦੇਖੋ, ਬਲੈਕ ਹੋ ਗਿਆ, ਗ੍ਰੇ ਹੋ ਗਿਆ, ਰੈੱਡ ਹੋ ਗਿਆ, ਵਾਈਟ ਹੋ ਗਿਆ, so all colors are available.
ਤੇ ਮਤਲਬ ਕਿ ਪ੍ਰਾਈਸ 'ਚ ਕਿੰਨਾ ਫਰਕ ਆ, ਜਿਵੇਂ ਕਾਰ 'ਚ ਤੇ ਇਹਦੇ ਵਿੱਚ ਕਿੰਨਾ ਫਰਕ?
ਸਰ, ਇਹ ਇੱਕ ਬਹੁਤ ਵੱਡਾ ਬਲਕਿ ਨਾ ਇਸ ਵਾਰ ਅਸੀਂ ਸਰਪ੍ਰਾਈਜ਼ ਦਿੱਤਾ ਕਿ ਇਹ ਜਿਹੜੀ ਗੱਡੀ ਹੈ ਕਿ it's so affordable ਕਿ ਇਹ ਹਰ ਸੈਗਮੈਂਟ ਵਾਸਤੇ ਤੇ ਸੋ ਅਫੋਰਡੇਬਲ। 12,99,000 ਤੋਂ ਸਰ ਗੱਡੀ ਦਾ ਪ੍ਰਾਈਸ ਹੈ ਸਰ ਸਟਾਰਟ।
ਤੇ ਕਾਰ ਦਾ ਕਿੰਨਾ ਸੀਗਾ?
ਥਾਰ ਦਾ ਸਰ ਸੇਮ ਪ੍ਰਾਈਸ ਚੱਲ ਰਿਹਾ ਸੀਗਾ, ਸੋ ਅਸੀਂ ਉਹਦੇ ਵਿੱਚ ਹੁਣ ਜਿਹੜਾ ਹੈਗਾ ਪ੍ਰਾਈਸ ਜਿਹੜਾ ਹੈ ਉਹ ਡ੍ਰੌਪ ਕਰ ਦਿੱਤਾ ਗਿਆ ਸਰ।
ਤੇ ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰ, ਲੁਧਿਆਣਾ ਵਾਸੀ ਨੂੰ ਇਹ ਕਹਿਣਾ ਚਾਹਾਂਗਾ, ਨੋਵੈਲਟੀ ਮਹਿੰਦਰਾ ਸਾਡਾ ਢੰਡਾਰੀ ਕਲਾ, ਸਾਊਥ ਸਿਟੀ ਤੇ ਮਲਹਾਰ ਰੋਡ ਦੇ ਵਿੱਚ ਸਾਡੇ ਤਿੰਨ ਸ਼ੋਰੂਮ ਨੇ, ਠੀਕ ਹੈ। ਸੋ ਮੈਂ ਚਾਹਾਂਗਾ ਸਾਰੇ ਲੁਧਿਆਣਾ ਵਾਸੀਆਂ ਨੂੰ, ਜਿੱਦਾਂ ਉਹਨਾਂ ਨੇ ਸਾਨੂੰ ਅੱਗੇ ਬੜਾ ਪਿਆਰ ਦਿੱਤਾ ਹੈ ਪੁਰਾਣੀ ਥਾਰ ਨੂੰ ਲੈ ਕੇ, ਸੋ ਅਸੀਂ ਚਾਹੁੰਦੇ ਕਿ ਥਾਰ ਰੌਕਸ ਨੂੰ ਵੀ ਉਹ ਸਾਡੇ ਸ਼ੋਰੂਮ ਆਉਣ ਢੰਡਾਰੀ ਕਲਾ ਦੇ ਵਿੱਚ, ਨੋਵੈਲਟੀ ਮਹਿੰਦਰਾ ਦੇ ਵਿੱਚ। ਇੱਥੇ ਸਾਡੇ ਕੋਲ ਸਾਰਾ ਸਟਾਫ ਵੈਲ ਇਕਵਿਪਡ ਹੈ, ਵੈਲ ਟ੍ਰੇਨਡ ਹੈ। 24 ਘੰਟੇ ਸ਼ੋਰੂਮ ਖੁੱਲੇ ਨੇ ਸਾਡੇ।
ਤੇ ਟੈਸਟ ਡਰਾਈਵ ਵਹੀਕਲ ਅਵੇਲੇਬਲ ਹੈ। ਮੈਂ ਚਾਹਾਂਗਾ ਕਿ ਉਹ ਆਉਣ, ਟੈਸਟ ਡਰਾਈਵ ਲੈਣ ਤੇ ਇੱਕ ਅੱਛਾ ਜੋ ਹੈ ਐਕਸਪੀਰੀਅੰਸ ਲੈ ਕੇ ਜਾਣ। ਸਾਡੇ ਕੋਲ ਇਸ ਟਾਈਮ ਸਾਰੀ ਗੱਡੀਆਂ, ਸਾਰੇ ਵੇਰੀਐਂਟ ਅਵੇਲੇਬਲ ਨੇ, ਉਹ ਆ ਕੇ ਦੇਖ ਸਕਦੇ ਨੇ ਤੇ ਟੈਸਟ ਡਰਾਈਵ ਲੈ ਸਕਦੇ ਨੇ।
ਮੀਡੀਆ ਰਾਹੀਂ ਲੋਕੀ ਦੇਖ ਰਹੇ ਆ ਤੁਹਾਨੂੰ, ਜੇ ਉਹ ਦੇਖ ਕੇ ਵੀਡੀਓ ਆਉਣ ਤੇ ਤੁਹਾਡੇ ਵੱਲੋਂ ਕੋਈ ਡਿਸਕਾਊਂਟ ਦਿੱਤਾ ਜਾਊਗਾ ਜਾਂ ਕੁਝ?
ਸਰ, ਡਿਸਕਾਊਂਟ ਤਾਂ ਨਹੀਂ ਹੈ ਕਿ because ਨਵੀਂ ਗੱਡੀ ਲਾਂਚ ਹੋਈ ਹੈ, ਬਟ ਡੈਫੀਨਿਟਲੀ ਕੋਈ ਵੀ ਆਂਦਾ ਹੈ ਸਰ, ਅਸੀਂ ਜੋ ਵੀ ਬੈਸਟ ਹੈ, ਅਸੀਂ ਉਹਨਾਂ ਨਾਲ ਮਿਲਦੇ ਹਾਂ, ਅਸੀਂ ਵਰਕਆਊਟ ਕਰਦੇ ਹਾਂ, ਜੋ ਵੀ ਬੈਸਟ ਰਹਿੰਦਾ ਅਸੀਂ ਸਰ ਕਰਦੇ ਹਾਂ, ਬਟ ਡਿਸਕਾਊਂਟ ਹਲੇ ਕੋਈ ਨਹੀਂ ਹੈ because it's ਅ ਨਵੀਂ ਗੱਡੀ।
ਦੀਵਾਲੀ ਵੀ ਆ ਰਹੀ ਹੈ, ਦੀਵਾਲੀ ਵਾਸਤੇ?
ਬਿਲਕੁਲ ਸਰ। ਸਰ, ਦੀਵਾਲੀ ਆ ਰਹੀ ਹੈ ਔਰ ਤੁਹਾਨੂੰ ਪਤਾ ਹੈ ਵੈਸੇ ਵੀ ਫੈਸਟੀਵਲ ਦਾ ਮਾਹੌਲ ਸਟਾਰਟ ਹੋ ਚੁੱਕਾ ਹੈ। ਸੋ ਦੀਵਾਲੀ ਵਾਸਤੇ ਸਰ ਸਾਡੇ ਕੋਲ ਜਿਹੜੇ ਹੋਰ ਪ੍ਰੋਡਕਟ ਨੇ ਸ਼ੋਰੂਮ ਦੇ ਵਿੱਚ, Scorpio N, 700, 3XO, all are very with good schemes। ਉਹਨਾਂ ਉੱਪਰ ਬੜੀ ਅੱਛੀ ਸਕੀਮ ਚੱਲ ਰਹੀਆਂ, ਫੈਸਟੀਵਲ ਦੀ ਸਕੀਮਸ ਆ ਚੁੱਕੀਆਂ, ਆਫਰਸ ਆ ਚੁੱਕੇ ਨੇ, ਉਹ ਵੀ ਸਾਡੇ ਕੋਲ ਸ਼ੋਰੂਮ 'ਚ ਅਵੇਲੇਬਲ ਨੇ। ਡੈਮੋ ਗੱਡੀ ਵੀ ਅਵੇਲੇਬਲ ਨੇ, ਟੈਸਟ ਡਰਾਈਵ ਵੀ ਅਵੇਲੇਬਲ ਹੈ। ਮੈਂ ਚਾਹਾਂਗਾ ਕਿ ਕਸਟਮਰ ਜਦੋਂ ਆਉਂਦੇ ਨੇ, ਥਾਰ ਰੌਕਸ ਵੀ ਦੇਖਣ, ਪਲੱਸ ਆਪਣੇ ਨਾਲ ਅਗਰ ਕੋਈ ਹੋਰ ਸੈਗਮੈਂਟ ਉਹ ਦੇਖਣਾ ਚਾਹੁੰਦੇ ਨੇ, ਉਹ ਵੀ ਸਾਡੇ ਕੋਲ ਅਵੇਲੇਬਲ ਹੈ। ਉਹਨਾਂ ਉੱਪਰ ਅੱਛੀ ਸਕੀਮਸ ਅਵੇਲੇਬਲ ਵੀ ਹੈ।
ਲਾਸਟ ਵਿੱਚ ਐਵਰੇਜ ਕੀ ਹੋਊਗੀ?
ਐਵਰੇਜ ਸਰ ਦੇਖੋ, ਅਸੀਂ ਪਹਿਲਾਂ ਵੀ 13 14 ਦੀ ਐਵਰੇਜ ਅਸੀਂ ਡੀਜ਼ਲ 'ਚ ਦੇ ਰਹੇ ਹਾਂ। ਸੋ ਇਸ ਵਾਰ ਵੀ ਅਸੀਂ 13 14 15 ਦੀ ਐਵਰੇਜ ਹੈ। Depend upon driving also sir, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਕਸਟਮਰ ਅਗਰ ਤੁਸੀਂ 120 ਤੇ ਚਲਾਉਂਦੇ ਹੋ ਤਾਂ ਸਪੀਡ ਥੋੜੀ ਘੱਟ ਮਿਲਦੀ ਹੈ, ਬਟ ਤੁਸੀਂ ਇਹਨੂੰ ਨਾਰਮਲ ਸਪੀਡ ਤੇ ਚਲਾਓ, 80 90 ਦੀ ਸਪੀਡ ਤੇ ਚਲਾਓ, you will definitely get a good average.
ਉਹਦੇ ਵਿੱਚ ਚਾਰ ਜਾਂ ਪੰਜ ਪੰਜ ਜਣੇ ਬੈਠਦੇ ਸੀ ਕਾਰ ਦੇ ਵਿੱਚ, ਹੁਣ ਇਹਦੇ ਵਿੱਚ ਕਿੰਨੇ ਜਣੇ ਬੈਠਦੇ?
ਸਰ, ਉਹਦੇ ਵਿੱਚ ਸਰ ਬੜੀ ਬਹਿੰਦੇ ਸੀ, ਬਟ ਉਹਦੇ ਵਿੱਚ ਸਪੇਸ ਬੜੀ ਦੋ ਸੀਟਰ ਅੱਗੇ ਸੀ, ਬਾਕੀ ਪਿੱਛੇ ਥੋੜਾ ਜਿਹਾ, ਬਟ ਇਹਦੇ ਵਿੱਚ ਤੁਸੀਂ ਦੇਖੋਗੇ it's a 5 seater, well spacious, panoramic sunroof ਦੇ ਨਾਲ ਬਹੁਤ ਸਪੇਸ਼ੀਅਸ ਗੱਡੀ ਹੈ।